ਮਾਂ ਜੀ, ਕਿੰਨੇ ਕੁ ਭਾਂਡੇ ਰਹਿ ਗਏ ਆ?
ਹਾਂਜੀ। ਥੋੜਾ ਹੀ ਆ। ਕਿਉਂ?
ਨਿੰਬੂ ਪਾਣੀ ਬਣਾ ਦਿਓ ਹਾਂ।
ਸਿਮੂ, ਹੁਣ ਅਜੇ ਕੋਲਡ ਡਰਿੰਕ ਪਿਆ ਸੀ ਫ੍ਰਿਜ, ਤੁਸੀਂ ਦੋਵੇਂ ਪੀਂਦੇ ਹਟੇ, ਹੁਣ ਨਿੰਬੂ ਪਾਣੀ।
ਮਾਂ ਜੀ, ਬੜਾ ਜੀ ਕਰਨ ਡਿਆ, ਬਣਾ ਦਿਓ ਹਾਂ ਨਿੰਬੂ ਪਾਣੀ।
ਨਿੰਬੂ ਹੈਗੇ ਆ?
ਹਾਂਜੀ, ਫਰਿੱਜ ਪਈ।
ਚਲ ਠੀਕ ਆ, ਤੋਰ ਜਾ।
ਠੀਕ।
ਬਣਾ ਕੇ ਲਿਆਉਣੀ ਪੱਕੇ। ਚੱਲ ਚੱਲ ਜਾਓ, ਗਰਮੀ ਬੜੀ ਆ।
ਮੈਂ ਵੀ ਪੀਣਾ ਹੀ।
ਚੱਲ ਠੀਕ ਆ, ਜਾਓ ਅੰਦਰ ਜਾਓ, ਮੈਂ ਉੱਥੇ ਬਣਾ ਕੇ ਲਿਆ ਦੂੰਗੀ।
ਕੀ ਕਰਨ ਡਈ ਪ੍ਰੀਤ?
ਆਜੋ ਮਾਸੀ ਜੀ, ਕਰਨਾ ਕੀ ਆ, ਦੋਵੇਂ ਜਾਣੇ ਜਾਨ ਖਾਣ ਡਏ ਹੋ ਵੀ ਨਿੰਬੂ ਪਾਣੀ ਬਣਾ ਕੇ ਦੇ।
ਹੂੰ ਸਤਾਨੀ ਬਹੁਤ ਕਰਨ ਡਏ ਆ। ਇੱਕ ਗਰਮੀ ਬਹਿੰਦੇ ਹੀ ਨਹੀਂ ਆ।
ਸਕੂਲ ਛੁੱਟੀਆਂ ਕਾਹਦੀਆਂ ਪੈ ਗਈਆਂ, ਸੌਂਦੇ ਵੀ ਨਹੀਂ ਦੁਪਹਿਰੇ, ਫੇਰ ਬਾਹਰ ਵੀ ਨਹੀਂ ਨਿਕਲਣ ਦੇਈਦੇ ਵੀ ਗਰਮੀ ਬੜੀ।
ਭੈਣ ਕਿੱਥੇ ਆ ਭੈਣ?
ਭੈਣ ਉਹ ਚਾਚੇ ਘਰ ਗਈ।
ਅੱਛਾ, ਤੇ ਤੂੰ ਕਹਿਣ ਡਈ ਸੀ ਵੀ ਪੇਕੇ ਜਾਣਾ ਵਾ।
ਹਾਂ। ਸਾਨੂੰ ਤੇ ਮਾਸੀ ਜੀ ਬੜਾ ਹੀ ਜੀ ਕਰਦਾ, ਤੁਹਾਨੂੰ ਕੱਲ ਵੀ ਦੱਸਣ ਡਈ ਹਾਂ ਵੀ ਵੀਰ ਜੀ ਰੋਂਦੇ ਗਏ ਇੱਥੋਂ, ਉਹ ਤੇ ਵਿਚਾਰੇ ਡਰਦੇ ਉਦੋਂ ਦੇ ਆਏ ਵੀ ਨਹੀਂ।
ਹੂੰ ਤੇ ਮੇਰੀ ਗੱਲ ਸੁਣ,
ਪਰ ਹੁਣ ਜਾਵਾਂ ਕਿੱਦਾਂ, ਇਹਨਾਂ ਨੇ ਮੇਰੇ ਨਾਲ ਜਾਣਾ ਨਹੀਂ ਆ ਤੇ ਮੰਮੀ ਨੇ ਜਾਣ ਦਾ ਨਾਂ ਨਹੀਂ ਲੈਣ ਦੇਣਾ। ਨਾਲੇ ਮੇਰਾ ਆਪਣਾ ਵੀ ਇਰਾਦਾ ਸੀ ਕਿ ਥੋੜਾ ਜਿਹਾ ਮਸਲਾ ਠੰਡਾ ਹੋ ਜਾਊਗਾ ਨਾ ਤੇ ਫਿਰ ਹੋ ਕੇ ਆਉਂਗੀ।
ਕਿਹੜਾ ਮਸਲਾ ਤੂੰ ਕਰਨ ਡਈ? ਅਜੇ ਵੀ ਉਹ ਗੱਲਾਂ ਲੈ ਕੇ ਤੁਰੀ ਫਿਰਦੀ ਆ। ਤੇ ਮੇਰੀ ਗੱਲ ਸੁਣ, ਨਿਆਣਿਆਂ ਨੂੰ ਲੀੜੇ ਪਾ ਤੇ ਮੈਂ ਪਿੰਦਰ ਨੂੰ ਕਹਿੰਦੀ ਆ ਤੇ ਤੂੰ ਜਾ ਰਾਤ ਰਹਿ ਆ, ਨਾਲੇ ਕੁੜੀ ਨੂੰ ਮਿਲ ਗਿਲ ਆਈ।
ਪਰ ਇਹ ਆ ਵੀ ਜਦੋਂ ਕੰਮ ਤੋਂ ਆਉਣਗੇ ਥੱਕੇ ਹਾਰੇ ਆਉਣਾ, ਜਾਂ ਤੇ ਉਹਨਾਂ ਨੂੰ ਕਹਿ ਦਿਓ ਤੇ ਉਹ ਆਪੇ ਸਵੇਰੇ ਛੁੱਟੀ ਕਰ ਲੈਣਗੇ ਤੇ ਮੇਰੇ ਨਾਲ ਜਾਣਗੇ।
ਕੋਈ ਗੱਲ ਨਹੀਂ। ਨਹੀਂ, ਮੈਂ ਕਹਿ ਦੂੰਗੀ। ਤੂੰ ਤਿਆਰੀ ਕਰ ਛੱਡੀ ਨਾ ਤੇ ਮੈਂ ਉਹਨੂੰ ਕਹਿ ਦੂੰਗੀ। ਤੇ ਭੈਣ ਨਹੀਂ ਤੈਨੂੰ ਕੁਛ ਵੀ ਆਂਦੀ, ਭੈਣ ਦੀ ਮੈਂ ਲਾਈ ਕਲਾਸ, ਕੁਛ ਨਹੀਂ ਆਂਦੇ ਹੁਣ, ਨਹੀਂ ਤੈਨੂੰ ਕੁਛ ਆਂਦੇ। ਤੇ ਤੂੰ ਬਾਰ-ਬਾਰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਤੇ
ਬੱਚੇ ਤੇ ਚੱਲ ਇੰਨੀ ਗਰਮੀ ਆ, ਭਾਵੇਂ ਅਸੀਂ ਛੱਡ ਵੀ ਜਾਵਾਂਗੇ, ਆਪ ਹੀ ਦੋਵੇਂ ਜਾਣੇ ਘੜੀ ਦੀ ਘੜੀ ਜਾ ਕੇ ਹੋਵਾਂਗੇ।
ਨਹੀਂ ਚੱਲ ਇਹ ਵੀ ਮਿਲ ਗਿਲ ਆਉਣਗੇ, ਨਿੱਕੀ ਨੂੰ ਮਿਲ ਆਉਣਗੇ, ਲੈ ਜੀ ਤੂੰ ਨਾਲੇ।
ਚੱਲ ਵੇਖ ਲਾਂਗੇ, ਇੱਕ ਨੂੰ ਲੈ ਜਾਂਗੇ।
ਤੇ ਆਹੋ, ਤੇ ਚੱਲ ਹੁਣ ਭੈਣ ਨਹੀਂ ਘਰ ਤੇ ਮੈਂ ਕਿਹਾ ਚੱਲ ਮੈਂ ਕਹਿ ਕੇ ਆਉਂਦੀ ਤੇ ਲੀੜੇ ਲੂੜੇ ਪਾ ਲਾ ਚੰਗਾ।
ਚੱਲ
ਆਹੋ, ਤੇ ਤਿਆਰ ਹੋ ਜੀ ਤੇ ਮੈਂ ਪਿੰਦਰ ਨੂੰ ਫਿਰ ਕਹਿ ਦਿੰਨੀ ਸਵੇਰੇ ਫਿਰ ਜਾ ਆਇਓ ਤੇ ਰਾਤ ਰਹਿ ਆਵੀਂ।
ਆਹੋ, ਸਵੇਰੇ ਹੀ ਜਾਇਆ ਜਾਣਾ ਹੁਣ। ਇਹ ਆ ਵੀ ਮੈਂ ਹੁਣ ਤਿਆਰੀ ਕਰ ਲੂੰਗੀ, ਸਵੇਰੇ ਸਵਖਤੇ ਉੱਠ ਕੇ ਕੰਮ ਕਰ ਲੂੰਗੀ।
ਚੱਲ ਏਦਾਂ ਕਰ ਲਈ।
ਮਾਸੀ ਜੀ, ਉੱਦਾਂ ਨਾ ਜੇ ਤੁਸੀਂ ਮੇਰਾ ਇਹ ਕੰਮ ਕਰ ਦੋ ਨਾ, ਸਭ ਕੁ ਭੁੱਲ ਭੁਲਾ ਕੇ ਮੇਰੇ ਨਾਲ ਪਿੰਡ ਚੱਲ ਜਾਣ, ਤੇ ਮੈਂ ਤੁਹਾਡਾ ਅਹਿਸਾਨ ਕਦੀ ਨਹੀਂ ਭੁੱਲ ਸਕਦੀ।
ਤੇ ਮੈਂ ਹੋਰ ਤੈਨੂੰ ਕੀ ਕਹਿਣ ਡਈ ਆ?
ਸੱਚ ਆਖਾਂ ਨਾ ਤੇ ਤੁਹਾਡੇ ਵਿੱਚ ਮੈਨੂੰ ਆਪਣੀ ਮਾਂ ਦੀਦੀ ਆ। ਇੱਕ ਮਾਂ ਵੀ ਆਪਣੀ ਧੀ ਜਦੋਂ ਗਲਤੀ ਕਰਦੀ ਨਾ ਤੇ ਇੰਨੇ ਪਿਆਰ ਨਾਲ ਉਹਨੂੰ ਨਹੀਂ ਸਮਝਾਉਂਦੀ।
ਇੰਨਾ ਨਹੀਂ ਗੱਲਾਂ ਸੋਚੀ ਦੇ ਹੁੰਦੀਆਂ ਚੰਗਾ, ਏਦਾਂ ਨਹੀਂ ਕਰੀਦਾ ਦੱਸ ਦੇਣ। ਮੇਰੀ ਗੱਲ ਸੁਣ, ਤੇ ਫਿਰ ਨਾਲੇ ਮੈਨੂੰ ਏਦਾਂ ਕਹਿੰਦੀ ਆ ਤੇ ਫਿਰ ਨਾਲੇ ਰੋਣ ਡਈ, ਰੋਈਦਾ ਨਹੀਂ ਹੁੰਦਾ ਤਾਂ ਸਿੱਧੀ ਗੱਲ ਕਰ ਮੇਰੇ ਨਾਲ, ਏਦਾਂ ਨਹੀਂ ਰੋਈਦਾ ਹੁੰਦਾ, ਸਦੈਣ ਵਾ ਤੂੰ।
ਬੰਦੇ ਨੂੰ ਕੋਈ ਆਸਰਾ ਦੇਣ ਵਾਲਾ ਨਾ ਹੋਵੇ, ਸਪੋਰਟ ਵਾਲਾ, ਤੇ ਬੰਦਾ ਤਾਂ ਅੰਦਰ ਪੈ ਕੇ ਮਰ ਜੇ।
ਤੂੰ ਤਾਂ ਨਾ ਹੁਣ ਬੁਖਾਰ ਹੈ- ਕ- ਲੱਥਾ ਵਾ, ਚੱਲ ਗੋਲੀ ਗਾਲੀ ਖਾ ਲਈ ਚੰਗਾ। ਤੇ ਚੱਲ ਏਦਾਂ ਕਰ, ਮੈਂ ਵੀ ਹੁਣ ਵੇਖਾਂ ਦਵਿੰਦਰ ਨੂੰ ਜਾ ਕੇ, ਤੇ ਚੱਲ ਤੂੰ ਹੁਣ ਚੱਲ ਜੀ ਚੰਗਾ।
ਰੱਬਾ, ਇੱਦਾਂ ਦਾ ਇਨਸਾਨ ਹਰ ਇੱਕ ਘਰ 'ਚ ਹੋਣਾ ਚਾਹੀਦਾ ਤੇ ਘਰ ਕਦੀ ਟੁੱਟ ਹੀ ਨਹੀਂ ਸਕਦਾ।
ਤੋਂ ਤਾਰ ਲੱਥ ਗਈ ਇਹਦੀ, ਨਾਮ ਤੇਰਾ ਚੱਲਣ ਹੀ ਡਿਆ।
ਸਤਿ ਸ਼੍ਰੀ ਅਕਾਲ ਦੀਦੀ।
ਆ ਕੁੜੇ ਸਾਸਰੀ ਕੁੜੇ, ਤੂੰ ਤੇ ਸੁਪਨਾ ਹੀ ਹੋ ਗਈ।
ਹਾਂਜੀ, ਤੁਸੀਂ ਬਸ ਏਦਾਂ। ਤੁਸੀਂ ਕੀ ਕਰਨ ਦੇ ਦੁਪਹਿਰੇ ਕੂਲਰ ਨਾਲ?
ਨੀ ਕਰਨਾ ਕੁਰਨਾ ਕੀ, ਇਹਦੀ ਗਰਕ ਜਣੀ ਦੀ ਤਾਰ ਲੱਥ ਗਈ ਉਹ ਤੇ ਉਹ ਨਹੀਂ ਲੱਗਣ ਡਈ।
ਅੱਛਾ, ਠੀਕ।
ਮੈਂ ਕਿਹਾ ਚੱਲ ਅੰਦਰ ਲਾਉਣੀ ਆ। ਆ ਤੂੰ ਕਿੱਥੇ ਰਹਿਨੀ ਆ?
ਬਸ ਤੁਹਾਡੇ ਕੋਲ ਹੀ ਕਿ।
ਬਹਿ, ਪਾਣੀ ਲਿਆਵਾਂ?
ਨਹੀਂ ਦੀਦੀ, ਪਾਣੀ ਕੀ ਪੀਣਾ ਆ।
ਹਾਂ ਕੁੜੇ, ਤੂੰ ਤੇ ਸਾਡੀ ਗਲੀ ਛੱਡਤੀ ਆ। ਹੈਂ, ਕਿੱਥੇ ਸੁਪਨਾ ਹੋ ਗਈ?
ਗਲੀ?
ਹਾਂ
ਹਾਂਜੀ ਦੀਦੀ, ਗਲੀ ਗੁਲੀ ਕੀ ਛੱਡਣੀ ਸੀ। ਜਦੋਂ ਨੂੰ ਕੰਮਕਾਰ ਕਰਕੇ ਵਿਹਲੇ ਹੋਈਦਾ, ਉਦੋਂ ਨੂੰ ਧੁੱਪ ਚੜ ਜਾਂਦੀ ਆ, ਫੇਰ ਆਖੀਦਾ ਲੰਮੇ ਪੈ ਲਈ। ਮੈਂ ਤੇ ਪ੍ਰੀਤ ਦੀ ਉੜਦੀ ਦੀ ਗੱਲ ਸੁਣੀ ਸੀ, ਮੈਂ ਕਿਹਾ ਮੈਂ ਦਵਿੰਦਰ ਦੀਦੀ ਕੋਲ ਜਾ ਕੇ ਆਉਣੀ ਆ। ਤੇ ਕੀ ਗੱਲ ਹੋਈ ਦੀਦੀ, ਤੁਹਾਨੂੰ ਨੀ ਕੋਈ ਪਤਾ ਲੱਗਾ?
ਨੀ ਪਤਾ ਤੇ ਸਾਰਾ ਹੀ ਆ, ਕੀ ਕਰੀਏ। ਆ ਵੇਖ ਲਾ, ਮੇਰੇ ਘਰ ਦੇ ਆਂਦੇ ਆ ਪਿੰਡ 'ਚ ਤੇ ਇਹ ਕਿਸੇ ਨੂੰ ਪਤਾ ਨਹੀਂ, ਜੇ ਤੈਨੂੰ ਪਤਾ ਲੱਗ ਗਿਆ ਤੇ ਪਿੰਡ 'ਚ ਹੋਏ ਹੋਏ ਕਿਉਂ ਨਾ ਹੋਈ ਹੋਊਗੀ।
ਹਾਂਜੀ।
ਹੈਂ, ਨਹੀਂ ਇਹਨੇ ਤੇ ਜੱਗੋਂ ਤੇਰਵੀਂ ਕਰਤੀ ਆ।
ਤੇ ਦੀਦੀ ਤੁਹਾਡੇ ਕੋਲ ਰਹਿੰਦੇ ਸੀ, ਤੁਹਾਨੂੰ ਨਹੀਂ ਪਤਾ?
ਨਹੀਂ ਮੈਨੂੰ ਤੇ ਸਾਰਾ ਪਤਾ ਸੀ ਇਹਦੇ ਲੱਛਣਾਂ ਦਾ, ਪਰ ਮੇਰੇ ਘਰ ਦੇ ਕਿੱਥੇ ਮੰਨਦੇ ਆ। ਕਹਿੰਦੇ ਜੋ ਹੁੰਦਾ ਹੋਣ ਦੇ, ਤੂੰ ਨਾ ਇਹਨਾਂ ਗੱਲਾਂ 'ਚ ਆ, ਬਗਾਨਾ ਘਰ ਆ। ਬਗਾਨਾ ਘਰ ਕਾਹਦਾ, ਮਾਸੀ ਆ, ਮਾਸੀ ਦੀ ਨੂੰਹ ਆ ਤੇ ਮੇਰੀ ਜਠਾਣੀ ਲੱਗੀ ਨਾ। ਹੈਂ ਦੱਸ ਕੀ ਕਰਾਂ?
ਹਾਂਜੀ ਹਾਂਜੀ।
ਆਂਦੇ ਹੁੰਦੇ ਨਾ ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ, ਇਹ ਤੇ ਉਹ ਗੱਲ ਈ ਓ, ਬਗਾਨਾ ਪੁੱਤ ਖਾ ਗਈ ਆ।
ਹਾਏ ਹਾਏ ਦੀਦੀ, ਬਗਾਨਾ ਮਤਲਬ ਕੀ?
ਉਹਦੇ ਮਗਰ ਲੱਗ ਕੇ ਤੇ ਉਹ ਮਰ ਗਿਆ, ਇਹਦੇ ਮਗਰ ਲੱਗ ਕੇ ਗੱਲਬਾਤ ਚੱਲਦੀ ਹੋਊਗੀ ਤੇ ਇਹਨੇ ਪਤਾ ਨਹੀਂ ਜਵਾਬ ਦੇਤਾ ਕੀ ਨਹੀਂ ਕੀ। ਮੈਂ ਤੇ ਜੋਬਨ ਨੇ ਇੱਕ ਦੋ ਵਾਰੀ ਗੱਡੀ 'ਚ ਵੀ ਵੇਖੀ ਜਾਂਦੀ, ਤੇ ਅਸੀਂ ਤੇ ਉਹ ਗੱਲ ਡਰਦੇ ਆਂ ਆ ਭਾਜੀ ਦੇ ਮੂੰਹ ਨੂੰ ਨਾ ਹੀ ਨਹੀਂ ਲਿਆ। ਉਦਾਂ ਤੇ ਬੀਜੀ ਕੋ ਤੇ ਮੈਂ ਸਾਰੀ ਗੱਲ ਕੀਤੀ ਸੀ ਆਪਣੀ ਸੱਸ ਕੋ, ਤੇ ਇਹਨਾਂ ਨੇ ਉਧਰ ਕੀਤੀ ਨਾ।
ਹਾਂਜੀ। ਤੇ ਤੁਹਾਨੂੰ ਨਹੀਂ ਪਤਾ ਲੱਗਾ ਜਦੋਂ ਨਵੇਂ ਨਵੇਂ ਸੂਟ ਪਾ ਕੇ ਜਾਂਦੀ ਹੁੰਦੀ ਸੀ?
ਤੇ ਪਤਾ ਤੇ ਸਾਰਾ ਹੀ, ਮੈਂ ਤੇ ਕਹਿੰਦੀ ਹਾਂ, ਮੈਨੂੰ ਤੇ ਸ਼ਦੈਣ ਸਮਝਦੇ ਆ। ਨਹੀਂ ਮੈਂ ਤੇ ਆਉਂਦੀ ਆਉਂਦੀ ਦੇ ਲੱਛਣ ਵੇਖ ਲਏ ਸੀ ਜਦੋਂ ਵਿਆਹੀ ਆਈ ਸੀ, ਇਹ ਕਰਦੀ ਕੀ ਫਿਰਦੀ ਆ। ਮੈਂ ਵਿਆਹੀ ਆਈ ਹੈ ਨਾ ਨਵੀਂ ਨਵੀਂ, ਮੈਨੂੰ ਤੇ ਉਦੋਂ ਪਤਾ ਲੱਗ ਗਿਆ ਸੀ ਵੀ ਇਹ ਕਿਹੜੇ ਪਾਣੀਆਂ 'ਚ ਤੁਰੀ ਫਿਰਦੀ ਆ।
ਹਾਂਜੀ
ਹੈਂ, ਇਹ ਤੇ ਜੋਬਨ ਤੇ ਵੀ ਡੋਰੇ ਸੁੱਟਦੀ ਸੀ, ਤੇ ਜਦੋਂ ਇੰਨਾ ਕੁਝ ਦਿੰਦਾ ਸੀ ਇਹਨੂੰ ਸੂਟ ਬਣਾ ਕੇ, ਕੀ ਤਾਂ ਪੈਸੇ ਪੂਸੇ ਵੀ ਦਿੰਦਾ ਹੋਊਗਾ, ਨਿਆਣਿਆਂ ਦਾ ਵੀ ਖਰਚਾ ਚੁੱਕਿਆ ਹੋਣਾ ਅਗਲੇ ਨੇ।
ਹਾਂਜੀ। ਹੂੰ ਹੂੰ।
ਤੇ ਜਦੋਂ ਇਹਨੇ ਦੇਤਾ ਜਵਾਬ, ਤੇ ਅਗਲੇ ਨੇ ਫਾਹ ਲੈ ਕੇ ਤੇ ਮਰ ਗਿਆ ਈ। ਤੇ ਉਹ ਤੇ
ਦੀਦੀ ਫੇਰ ਉਹ ਕਹਿੰਦਾ ਹੋਊਗਾ ਕਿ ਚਾਹੇ ਮੇਰੇ ਨਾਲ ਵਿਆਹ ਕਰਾ ਦੇ, ਚਾਹੇ ਮੇਰੇ ਨਾਲ ਚੱਲ।
ਇਹੋ ਗੱਲ ਹੋਈ ਗੇ, ਉਹਦਾ ਤੇ ਮਾਂ ਪਿਓ ਆ ਗਿਆ। ਮੈਂ ਤੇ ਨਹੀਂ ਮਾਂ ਪਿਓ ਫੇਰ ਚੰਗਾ ਵੀ ਜਿਹੜਾ ਸਿੱਧਾ ਥਾਣੇ ਨਹੀਂ ਚਲ ਗਿਆ, ਉਹ ਇੱਥੇ ਆਣ ਕੇ ਇਹਨੂੰ ਰੋ ਕੇ ਗਿਆ।
ਤੇ ਫਿਰ ਭਾਜੀ ਨੇ ਨਹੀਂ ਕੁਛ ਕਿਹਾ ਪ੍ਰੀਤ ਨੂੰ?
ਭਾਜੀ ਨੇ ਕੱਢਤੀ ਸੀ ਤੇ ਫਿਰ ਭਰਾ ਛੱਡ ਕੇ ਗਿਆ।
ਤੇ ਜਦੋਂ ਛੱਡ ਗਏ ਤੇ ਫਿਰ ਭਾਜੀ ਨੇ ਨੀ ਕੋਈ ਗੱਲਬਾਤ ਕੀਤੀ ਵੀ ਤੂੰ ਆਹ ਚੱਕਰਾਂ 'ਚ ਪਈ ਸੀ ਜਾਂ ਇਹ ਕਿੱਦਾਂ?
ਕਿਹਾ ਬੜਾ ਚਪੇੜਾਂ ਮਾਰੀਆਂ, ਧੱਕੇ ਮਾਰ ਮਾਰ ਘਰੋਂ ਕੱਢੀ। ਉਹਨੇ ਕਹਿਤਾ ਸੀ ਭਾਜੀ ਨੇ ਵੀ ਛੱਡਣੀ ਤੇ ਬੇਸ਼ੱਕ ਛੱਡ ਜਾਓ, ਪਰ ਮੇਰਾ ਕੋਈ ਬੋਲ ਚਾਲ ਨਹੀਂ ਇਹਨਾਂ, ਰੋਟੀ ਪਾਣੀ ਦਵੇ ਨਿਆਣਿਆਂ ਨੂੰ ਤੇ ਮੈਂ ਇਹਦੇ ਤੋਂ ਰੋਟੀ ਵੀ ਨਹੀਂ ਖਾਣੀ।
ਹਮ।
ਤੇ ਹੋਰ ਤੇ ਹੋਰ ਆ ਮੇਰਾ ਬੰਦਾ ਤੇ ਹੋਇਆ ਮਰਦਾ ਹੀ ਓ, ਤੇ ਉੱਤੋਂ ਮੇਰੀ ਸੱਸ ਇਹ ਤੇ ਵੱਢਣ ਵਾਲੀ ਓ। ਲੈ ਕੀ ਹੋ ਗਿਆ, ਦੁਨੀਆ ਹੀ ਗਲਤੀ ਕਰਦੀ ਆ, ਘਰ ਦੇ ਹੀ ਮਾਫ ਕਰਦੇ ਹੁੰਦੇ, ਏਦਾਂ ਇਨਸਾਨ ਕੋ ਗਲਤੀ ਹੋ ਜਾਂਦੀ, ਬਹੁਤ ਕੁਛ ਕਰਦੇ ਹੀ ਭੈਣੇ, ਇਹ ਨੀ ਕਿਸੇ ਤਣ ਪੱਤਣ ਲੱਗਣ ਦਿੰਦੇ।
ਦੀਦੀ ਪਿੰਡ 'ਚ ਤੇ ਲੋਕੀ ਬਹੁਤ ਗੱਲਾਂ ਕਰਦੇ ਮੂੰਹ ਜੋੜ ਜੋੜ ਕੇ। ਮੈਂ ਤੇ ਤਾਂ ਹੀ ਸੁਣ ਕੇ ਆਈ ਕਿ ਦਵਿੰਦਰ ਦੀਦੀ ਕੋ ਹੋ ਕੇ ਆਉਣੀ ਆ। ਲੋਕੀ ਤੇ ਇੰਨੀਆਂ ਗੱਲਾਂ ਕਰਦੇ, ਕਹਿੰਦੇ ਉਹਨਾਂ ਨੇ ਤੇ ਫੇਰ ਘਰ ਵਾੜ ਲਈ, ਉਹਨਾਂ ਦਾ ਕੋਈ ਨੱਕ ਆ।
ਨਾ ਨਾ ਇਹਨਾਂ ਦਾ ਹੈ ਨਹੀਂ ਆ, ਉਹ ਤੇ ਕਿਤੇ ਘਿਓ ਖਿਚੜੀ ਹੋਇਆ ਪਿਆ ਸਾਰਾ ਟੱਬਰ, ਕੋਈ ਫਾਇਦਾ ਨਹੀਂ ਇਹਨਾਂ ਨਾਲ ਸਿਰ ਖਪਾਉਣ ਦਾ। ਮੈਂ ਤੇ ਹੁਣ ਬੋਲਣੋਂ ਹਟ ਗਈ ਆ, ਉਹਦੇ ਪਿੱਛੇ ਲਾ ਕੇ ਤੇ ਮੇਰੇ ਬੰਦੇ ਨੇ ਮੇਰੇ ਤੇ ਹੱਥ ਚੁੱਕਿਆ ਜਦੋਂ।
ਦੀਦੀ ਤੁਸੀਂ ਵੀ ਆਪਣੇ ਬੰਦੇ ਨੂੰ ਕੰਟਰੋਲ 'ਚ ਰੱਖਿਆ ਕਰੋ ਭਾਜੀ ਨੂੰ, ਇਹੋ ਜਿਹੀਆਂ ਜਨਾਨੀਆਂ ਦਾ ਕੋਈ ਪਤਾ ਨਹੀਂ ਹੁੰਦਾ।
ਆਹੋ ਇਹ ਤੇ ਗੱਲ ਤੇਰੀ ਹੈਗੀ ਆ ਭੈਣੇ, ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਸੋਚਦਾ ਉੱਡਦਾ ਵੀ ਨਹੀਂ ਆ। ਤੇ ਉੱਤੋਂ ਮੇਰੀ ਸੱਸ ਉਹ ਤੇ ਉਹਦੀ ਹੋਈ ਮਰਦੀ,
ਤੇ ਤੁਸੀਂ ਵੀ ਆਪਣੀ ਸੱਸ ਨੂੰ ਕਿਹਾ ਕਰੋ ਨਾ, ਸੱਸ ਨੂੰ ਨਹੀਂ ਨਜ਼ਰ ਆਉਂਦਾ?
ਬਥੇਰਾ ਸਮਝ ਆਇਆ ਮੈਨੂੰ ਤੇ ਛਿਪਲੀਏ ਤੇ ਫਲਾਣੀਏ ਤੇ ਢੀਂਗੜੀਏ ਦੱਸਦੀ ਆ, ਤੈਨੂੰ ਖਾ ਗਿਆ, ਐਂ ਕਰਤਾ ਜੈਂ ਕਰ ਗਿਆ, ਉਹ ਭੱਜ ਗਈ ਸੀ। ਮੈਂ ਕਿਹਾ ਭੱਜਣ ਉਹਨੇ ਕਸਰ ਛੱਡੀ, ਥੂ ਥੂ ਤੇ ਹੋਈ ਪਈ ਆ।
ਨਹੀਂ ਦੀਦੀ ਏਦਾਂ ਨਹੀਂ ਚਾਹੀਦਾ।
ਹਾਂ ਪਰਿਵਾਰ ਦਾ ਕਿੱਦਾਂ, ਠੀਕ ਠਾਕ?
ਹਾਂਜੀ ਦੀਦੀ ਠੀਕ ਠਾਕ, ਤੁਸੀਂ ਦੱਸੋ?
ਆਪਣੇ ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਲੈ ਬੇਬੀ ਆਈ ਆ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹੋਰ ਹਾਂਜੀ ਵਧੀਆ, ਹੋਰ ਸੁਣਾਓ ਤੁਸੀਂ, ਪਰਿਵਾਰ ਠੀਕ ਠਾਕ?
ਬਸ ਚੜ੍ਹਦੀ ਕਲਾ। ਹਾਂ ਚੜ੍ਹਦੀ ਕਲਾ।
ਹੋਰ ਤੁਹਾਡੇ ਘਰ ਵਿੱਚ ਆ ਕੀ ਚੰਦ ਚੜ ਗਿਆ ਮੇਰੇ ਮਗਰੋਂ?
ਚਾਹ ਪਾਣੀ ਪਿਆ?
ਆਹੋ ਪਿਆ।
ਪਤਾ ਬੇਬੀ ਕੀ ਆ, ਇਹ ਸਾਡੇ ਘਰ ਦਾ ਮਸਲਾ, ਅਸੀਂ ਆਪੇ ਸਭ, ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਨਾ ਉਹ ਮਿੱਟੀ ਪਾਈ ਦੀ ਹੁੰਦੀ ਦਵਿੰਦਰ, ਇੱਦਾਂ
ਹਾਂਜੀ ਹਾਂਜੀ।
ਹਾਂ ਨਹੀਂ ਨਾ ਨਾ ਮੈਂ ਆਪ ਸਮਝਾਉਣ ਡਈ, ਮੈਂ ਕਿਹਾ ਚੱਲ ਜਿਹੜੀ ਹੋਈ ਮਿੱਟੀ ਪਾਓ ਤੇ
ਲੋਕਾਂ ਨੂੰ ਗੱਲਾਂ ਦੱਸੀ ਜਾਂਦੀਆਂ। ਕੋਈ ਗੱਲ ਨਹੀਂ, ਉਹਨੇ ਗੱਲ
ਨਹੀਂ ਭਾਜੀ ਦੀਦੀ ਨੇ ਮੈਨੂੰ ਕੀ ਦੱਸਣਾ ਸੀ, ਲੋਕੀ ਤੇ ਬਾਹਰ ਮੂੰਹ ਜੋੜ ਜੋੜ ਗੱਲਾਂ ਕਰਨ ਡੇ, ਦੀਦੀ ਨੇ ਮੈਨੂੰ ਕੀ ਦੱਸਣਾ ਸੀ?
ਲੋਕਾਂ ਦਾ ਠੇਕਾ ਥੋੜ੍ਹੀ ਲਿਆ ਸੀ।
ਚਲੋ ਕੋਈ ਨਹੀਂ,
ਕਿਹਦਾ ਕਿਹਦਾ ਮੂੰਹ ਬੰਦ ਕਰੋਗੇ ਤੁਸੀਂ?
ਕੋਈ ਨਹੀਂ, ਅਸੀਂ ਮੂੰਹ ਸਾਰਿਆਂ ਦੇ ਬੰਦ ਕਰਦੇ ਨੇ, ਸਾਡਾ ਘਰ ਅਸੀਂ ਸਾਂਭ ਲੈਣਾ, ਇਹੋ ਜਿਹੀਆਂ ਗੱਲਾਂ ਨਹੀਂ ਕਰੀ ਜਾਂਦੀਆਂ। ਹੋਰ ਗੱਲ ਕਰ ਲਾ ਤੂੰ।
ਚਲੋ ਕੋਈ ਨਹੀਂ, ਅਸੀਂ ਰਾਜਬਾਜੀ ਡਈਆਂ ਕਰਨ ਸਹੇਲੀਆਂ ਸਹੇਲੀਆਂ।
ਮੈਂ ਪੱਠੇ ਪਾਵਾਂ। ਠੀਕ।
ਆਹੋ ਕੋਈ ਨਹੀਂ ਪਾ ਲਓ।
ਦੀਦੀ ਤੁਸੀਂ ਵੀ ਭਾਜੀ ਨੂੰ ਜਰਾ ਕੰਟਰੋਲ 'ਚ ਰੱਖਿਆ ਕਰੋ, ਚਾਲ ਚੱਲਣ ਤੇ ਮੈਨੂੰ ਭਾਜੀ ਦੇ ਵੀ ਨੀ ਸਹੀ ਲੱਗਦੇ।
ਆ ਵੇਖ ਆ ਆ ਵੇਖ ਲਾ, ਏਦਾਂ ਕਹਿੰਦੀ ਆ ਜਦੋਂ ਮੈਂ ਕੋਈ ਗੱਲ ਕਰਾਂ, ਕਿੱਦਾਂ ਵੇਖ ਬੈਠੀ ਖਲੋਤੀ ਤੇ ਉਹਨੇ ਸ਼ਰਮ ਕੀਤੀ ਵੀ ਸਹੇਲੀ ਆਈ ਆ।
ਤੁਹਾਡੇ ਤੇ ਸੱਸ ਦੇ ਵੀ ਸਿਰ ਕੋ ਪਾਇਆ ਵਾ ਤੇ ਤੁਹਾਡੇ ਤੇ ਮੈਨੂੰ ਲੱਗਦਾ ਘਰ ਵਾਲੇ ਦੇ ਵੀ ਸਿਰ ਕੋ ਪਾਇਆ ਵਾ।
ਏਦਾਂ ਹੀ ਆ, ਕੋਈ ਮੰਨੇ ਤੇ ਤਾਂ ਹੀ ਆ ਮੇਰੀ, ਕੋਈ ਮੰਨਦਾ ਹੀ ਨਹੀਂ।
ਆਪਣਾ ਘਰ ਸੰਭਾਲ ਕੇ ਰੱਖੋ। ਦੀਦੀ ਤੁਹਾਡੀ ਸੱਸ ਕਿੱਥੇ ਆ?
ਨਹੀਂ ਸੱਸ ਸੱਸ ਨੇ ਉਹਨੇ ਉੱਧਰ ਹੀ ਰਹਿਣਾ ਵਾ ਜਿੰਨਾ ਚਿਰ ਹੱਸੀ ਖੇਡੀ ਨਾ। ਲੈ ਮੰਮੀ ਆ ਗਈ,
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ?
ਹਾਂਜੀ ਠੀਕ, ਤੁਸੀਂ ਦੱਸੋ?
ਹਾਂ ਠੀਕ ਆ।
ਬਹਿ ਜਾਓ ਮੰਮੀ।
ਹੋਰ ਹੂੰ
ਆ ਮੰਮੀ ਵੇਖ ਲਾ, ਤੁਸੀਂ ਮੈਨੂੰ ਕਹਿ ਦਿੰਦੇ ਜੇ ਬੇਬੀ ਆਈ ਆ ਤੇ ਦੱਸਣ ਡਈ ਆ, ਆਂਦੀ ਥੂ ਥੂ ਹੋ ਥੂ ਥੂ ਹੋਈ ਪਈ ਪ੍ਰੀਤ ਬਾਰੇ ਪਿੰਡ 'ਚ ਲੋਕੀ ਮੂੰਹ ਜੋੜ ਜੋੜ ਗੱਲਾਂ ਕਰਨ ਡਏ ਆ, ਤੇ ਤੁਸੀਂ ਵੇਖ ਲਓ ਗੱਲਾਂ ਤੇ ਮਿੱਟੀ ਪਾਈ ਜਾਂਦੇ ਜੇ, ਤੁਸੀਂ ਆਂਦੇ ਜੇ ਪਿੰਡ 'ਚ ਪਤਾ ਹੀ ਨਹੀਂ ਕਿਸੇ ਨੂੰ।
ਕੀ ਦੱਸਣ ਡਈ ਆ? ਅੱਛਾ। ਨੀ ਤੂੰ ਗੱਲਾਂ ਨਾ ਜ਼ਿਆਦੀਆਂ ਕਰ ਤੇ ਤੂੰ ਰਹਿਣ ਦੇ ਜੋ ਵੀ ਆ। ਤੇ ਤੂੰ ਕੁੜੀ ਨੂੰ ਚਾਹ ਪਿਆਲੀ ਕਿ ਨਹੀਂ?
ਨਹੀਂ ਮੰਮੀ ਬਣਾਉਣੀ ਆ।
ਚੱਲ ਫਿਰ ਚਾਹ ਬਣਾ ਜਾ ਕੇ।
ਇਹਦੇ ਕਿੱਦਾਂ ਇਹਨੂੰ ਮੌਕਾ ਮਿਲਣਾ ਚਾਹੀਦਾ ਗੱਲ ਕਰਨ ਦਾ। ਹੋਰ ਸੁਣਾ ਬੇਬੀ, ਠੀਕ ਠਾਕ ਆ?
ਹਾਂਜੀ ਠੀਕ, ਤੁਸੀਂ ਦੱਸੋ?
ਹਾਂ ਠੀਕ ਆ। ਕਰਦੀ ਹੁੰਦੀ ਹੈ ਜਿਗਰ, ਆਂਦੀ ਹੁੰਦੀ ਬੇਬੀ ਮੇਰੀ ਸਹੇਲੀ ਆ, ਤੇ ਮੈਂ ਕਿਹਾ ਉਹਨੂੰ ਕਹਿੰਦੇ ਸੱਦ ਵੀ ਲਿਆ ਕਰ ਤੁਸੀਂ, ਤੇ ਕਹਿੰਦੀ ਜੇ ਕੋਈ ਨਹੀਂ ਆਊਗੀ। ਹੋਰ
ਮੈਂ ਤੇ ਆ ਉੱਡਦੀ ਉੱਡਦੀ ਆਂਟੀ ਜੀ ਗੱਲ ਸੁਣੀ, ਮੈਂ ਕਿਹਾ ਮੈਂ ਜਾ ਕੇ ਆਉਂਦੀ ਆ।
ਵੇਖ ਬੇਬੀ, ਗੱਲਾਂ ਸਾਰਿਆਂ ਦੇ ਘਰ ਹੁੰਦੀਆਂ ਵਾ, ਕੋਈ ਏਦਾਂ ਕਰ ਲੈਂਦਾ ਤੇ ਕਿਸੇ ਦੀਆਂ ਏਦਾਂ ਹੋ ਜਾਂਦੀਆਂ ਵਾ, ਫਰਕ ਇੰਨਾ ਹੀ ਆ, ਹੋਰ ਕੋਈ ਨਹੀਂ ਧੀਏ।
ਹਾਂਜੀ,
ਏਦਾਂ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਪਤਾ ਵੀ ਹੁੰਦੀਆਂ ਰਹਿੰਦੀਆਂ ਵਾ, ਤੇ ਘਰ ਉਹੋ ਹੀ ਆ ਜਿਹੜਾ ਬੰਦਾ ਆਪਣਾ ਸੰਭਾਲ ਲੇ। ਸਵੇਰ ਦੀ ਨਾ ਲਾਈਟ ਬਹੁਤ ਖਰਾਬ ਕਰਨ ਡਈ ਏ, ਕਿਸੇ ਕਿਸੇ ਵੇਲੇ ਤਾਂ ਏਦਾਂ ਹੀ ਬਸ ਆ ਗਈ ਚਲ ਗਈ ਆ ਗਈ ਚਲ ਗਈ, ਤੇ ਇੱਕ ਗਰਮੀ ਦਾ ਜ਼ੋਰ ਇੰਨਾ।
ਉਹ ਹਵਾ ਹੁਵਾ ਚੱਲਦੀ ਰਹਿੰਦੀ ਹੈ ਨਾ, ਉਹਨਾਂ ਦੇ ਕਰਕੇ ਖਰਾਬ ਕਰਦੀ ਹੈ ਲਾਈਟ।
ਹਾਂ, ਬਾਕੀ ਬੇਬੀ ਨਿੱਕੇ ਨਿੱਕੇ ਨਿਆਣੇ ਆ ਉਹਦੇ, ਗਲਤੀਆਂ ਤੇ ਸਾਰਿਆਂ ਕੋਲ ਹੋ ਜਾਂਦੀਆਂ ਵਾ, ਤੇ ਹੁਣ ਘਰੋਂ ਥੋੜਾ ਕੱਢ ਦੇਣੀ ਸੀ। ਇਹ ਸਾਡੇ ਘਰਦਿਆਂ ਨੂੰ ਤੇ ਮੌਕਾ ਮਿਲਣਾ ਚਾਹੀਦਾ, ਉਹਦੇ ਤੇ ਮਗਰ ਹੱਥ ਧੋ ਕੇ ਪੈ ਗਏ ਸਾਰੇ। ਤੇ ਆ ਜਿਹੜੀ ਸਾਡੇ ਵਾਲੀ ਆ ਨਾ, ਇਹਨੂੰ ਤੇ ਮਾੜੀ ਜਿਹੀ ਚਾਬੀ ਦਓ, ਇਹਨੂੰ ਤੇ ਗੱਲਾਂ ਪਤਾ ਨਹੀਂ ਕਿੱਥੋਂ ਉਹਦੀਆਂ ਉਹਦੇ ਉਹਦੇ ਮਗਰ ਹੀ ਹੱਥ ਧੋ ਕੇ ਪਈ। ਇੱਕੋ ਗੱਲ ਉੱਠਦੀ ਬਹਿੰਦੀ ਉਹਦੀਆਂ ਗੱਲਾਂ, ਉੱਠਦੀ ਬਹਿੰਦੀ ਉਹਦੀਆਂ ਗੱਲਾਂ, ਐਦਾਂ ਦੀ ਉਹ। ਇਹਨੂੰ ਤੇ ਅਜੇ ਮੈਂ ਬੜਾ ਚੁੱਪ ਕਰਾ ਕਰਾ ਰੱਖਦੀ, ਲੋਕਾਂ ਨੇ ਤੇ ਕਰਨੀਆਂ ਕਰਨੀਆਂ, ਘਰ ਦੇ ਸਾਡੇ ਹੀ ਨਹੀਂ ਹਟਦੇ।
ਚਲੋ ਕੋਈ ਨਹੀਂ ਆਂਟੀ ਜੀ, ਕਿਤੇ ਘਰ 'ਚ ਨਹੀਂ ਹੁੰਦੀਆਂ, ਸਾਰਿਆਂ ਦੇ ਹੁੰਦੀਆਂ ਵਾ, ਕਿਸੇ ਦੀਆਂ ਜ਼ਾਹਰ ਹੋ ਜਾਂਦੀਆਂ, ਕਿਸੇ ਦੀਆਂ ਢੱਕੀਆਂ ਰਹਿ ਜਾਂਦੀਆਂ ਵਾ।
ਉਹੋ ਹੀ ਆ ਨਾ, ਸਿ- ਸਿਆਣਾ ਤੇ ਹੈ ਏਦਾਂ ਧੀ ਪੁੱਤ ਕਹਿ ਦਿੰਦਾ, ਤੇ ਇਹ ਤੇ ਆਂਦੀ ਆ ਵੀ ਮਾੜੀ ਜਿਹੀ ਕੋਈ ਗੱਲ ਕਰੇ ਤੇ ਮੈਂ ਦਬ ਦਬ ਦੇੜਦਾ ਖਿੱਦੋ ਨੂੰ, ਜਿੱਦਾਂ ਦੇੜੀ ਦਾ ਨਹੀਂ ਆ ਉਹਦਾ ਦੇੜਨ ਬਹਿ ਜਾਂਦੀ ਏ।
ਚਲੋ ਕੋਈ ਗੱਲ ਨਹੀਂ। ਚਲੋ ਬੱਚਿਆਂ ਦੀ ਮਾਂ ਵਾ, ਛੋਟੇ ਛੋਟੇ ਬੱਚੇ ਆ ਉਹਦੇ।
ਕਦੀ ਉਹਦੇ ਲਾਗ ਹਾਂ ਕਦੀ ਉਹਦੇ ਲਾਗੇ ਨਹੀਂ ਜਾ ਕੇ ਕਿਹਾ ਕਿ ਦੀਦੀ ਕਿੱਦਾਂ ਵਾ, ਜਾਂ ਤੂੰ ਇੱਧਰ ਆ ਜਾ, ਜਾਂ ਅੱਜ ਰੋਟੀ ਨਹੀਂ ਪਕਾਈ, ਜਾਂ ਮੈਂ ਪਕਾਉਣੀ, ਜਾਂ ਖਾ ਲਾ, ਜਾਂ ਕੋਈ ਦੁੱਖ ਕੋਈ ਸੁੱਖ, ਕਿਤੇ ਉਹਦੇ ਨਿਆਣੇ ਦਾ ਮੂੰਹ ਧੋਦਾ ਜਾਂ ਸਿਰ ਵਾਹਦਾ ਨਾ। ਆਹ ਹੀ ਇਹਨੂੰ ਗੱਲਾਂ ਚਾਹੀਦੀਆਂ, ਮੌਕਾ ਮਿਲਣਾ ਚਾਹੀਦਾ ਕੋਈ ਆਵੇ ਤੇ ਇਹਨਾਂ ਨਾਲ ਗੱਲਾਂ ਕਰੇ।
ਹੁਣ ਅਸੀਂ ਕੀ ਕਹਿਣਾ ਵਾ? ਅੱਛਾ,
ਹਾਏ ਹਾਏ ਰੱਬਾ, ਇੱਕ ਤੇ ਆ ਬੁੜੀ ਦੇ ਨਾ ਨਿੱਕੇ ਨਿੱਕੇ ਟੋਟੇ ਕਰਨ ਵਾਲੇ ਹੋਏ ਆ।
ਇੱਕ ਤਾਂ ਮੱਖੀ ਵੀ ਆਣਾ ਬਈ ਜਾਂਦੀ।
ਜੇ ਮੇਰੀ ਸਹੇਲੀ ਘਰ ਆਈ ਆ, ਉਹਦੇ ਕੋਈ ਮੇਰੀਆਂ ਬਖਤੋਈਆਂ ਕਰੀ ਜਾਂਦੀ ਆ। ਦੱਸ ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਅਕਸਰ ਨੂੰ ਮੇਰੀ ਨਹੁੰ ਆ। ਹਾਏ ਕਿੱਦਾਂ ਗੱਪਾਂ ਸੁੱਟਣ ਡਈ ਆ।
ਕੀ ਲੈ ਆ ਚਾਹ ਦਵਿੰਦਰ, ਕਿੰਨਾ ਕੁ ਟਾਈਮ ਲਾਏਂਗੀ?
ਆਈ ਮੰਮੀ।
ਇਦਾਂ ਦੇ ਕੰਮ ਕਰਦੀ ਉਹ, ਦਸ ਘੰਟੇ ਨੇ ਚਾਹ ਨੂੰ ਲਾ ਦੇਣੇ। ਹੁਣ ਦਾ ਨਹੀਂ ਇਹਦਾ ਕੰਮ, ਇਹਨੂੰ ਜਰਾ ਨਾ ਸਮਝਾ ਕੇ ਜਾਈ, ਇਹ ਗੱਲਾਂ ਜ਼ਿਆਦੀਆਂ ਕਰਦੀ ਤੇ ਕੰਮ ਚਾਹ ਬਣਾਉਣ ਡਾਹ ਦੀ ਹੈ ਨਾ, ਜਿੱਦਾਂ ਮਾਂਹ ਧਰੇ ਹੁੰਦੇ ਆ। ਆਉਣਾ
ਕੰਮ ਤੇ ਪਹਿਲੇ ਪੈ ਆਂਟੀ ਜੀ ਬੜੇ ਫੁਰਤੀ ਵਾਲਾ ਕਰਦੀ ਹੁੰਦੀ, ਹੁਣ ਕੀ ਗੱਲ ਹੋ ਗਈ ਇਹਨੂੰ?
ਕੀ ਪਤਾ ਹੁਣ ਤੇ ਗੱਲਾਂ ਨੂੰ ਹੀ ਆ, ਗੱਲਾਂ ਹੀ ਆਂਦੀ ਮੈਂ ਕਰੀ ਜਾਵਾਂ ਕਰੀ ਜਾਵਾਂ, ਮੈਨੂੰ ਮੌਕਾ ਮਿਲਣਾ ਚਾਹੀਦਾ ਗੱਲਾਂ ਦਾ।
ਲੈ ਬੇਬੀ ਆ ਲਓ।
ਵੇਖ ਲੈ ਲੈ ਚਾਹ। ਵੇਖ ਬੇਬੀ, ਜਦੋਂ ਬੰਦਾ ਉੱਡਦਾ ਫਿਰਦਾ ਵਾ ਉਦੋਂ ਉਹਦੇ ਸਾਰੇ ਮਗਰ ਮਗਰ ਫਿਰਦੇ, ਆਲੇ ਦੁਆਲੇ ਘੁੰਮਦੇ ਆ, ਤੇ ਜਦੋਂ ਮੂਧੇ ਮੂੰਹ ਡਿੱਗ ਪੈਂਦਾ ਨਾ, ਉਦੋਂ ਉਹਨੂੰ ਚੁੱਕਣ ਵਾਲਾ ਨਹੀਂ ਕੋਈ ਵੀ ਹੁੰਦਾ। ਤੇ ਇਹ ਤੇ ਚੁੱਕਣਾ ਜਿਹੜਾ ਵਾ ਨਾ ਸਭ ਤੋਂ ਪੁੰਨ ਹੁੰਦਾ ਵਾ, ਪਰ ਇਹਨੂੰ ਕੌਣ ਇਹਨਾਂ ਨੂੰ ਸਮਝਾਵੇ?
ਹਮ।
ਇਹਨਾਂ ਨੂੰ ਤਾਂ ਗੱਲਾਂ ਦਾ ਮੌਕਾ ਚਾਹੀਦਾ ਹੀ ਹਰ ਵੇਲੇ ਗੱਲਾਂ। ਇਹ ਨਹੀਂ ਕਹਿਣਾ ਵੀ ਅੰਦਰ ਕਿੱਦਾਂ ਪਈ ਆ, ਉਸ ਮਨ 'ਚ ਸੋਚਦੀ ਹੁੰਦੀ, ਉਹ ਵੀ ਕੋਈ ਸੋਚੋ ਲੱਗੀ ਰਹਿੰਦੀ ਆ। ਤੇ ਪਰ ਇਹਨਾਂ ਨੂੰ ਨਹੀਂ ਕੋਈ ਵੀ ਹੈਗਾ, ਇਹਨਾਂ ਨੂੰ ਆਪਣੇ ਮਤਲਬ ਹੀ ਗੱਲਾਂ ਨਾਲ, ਇੱਕ ਉੱਠਿਆ ਦੂਜਾ ਉੱਠਿਆ ਤੀਜਾ ਉੱਠਿਆ।
ਚਲੋ ਆਂਟੀ ਜੀ, ਜੇ ਉਹਨਾਂ ਕੋਲ ਗਲਤੀ ਹੋ ਹੀ ਗਈ ਨਾ, ਤੇ ਤੁਸੀਂ ਵੀ ਸਾਰੇ ਜਾਣੇ ਰਲ ਕੇ ਉਹਨਾਂ ਦਾ ਸਾਥ ਦਿਓ। ਦਵਿੰਦਰ ਦੀਦੀ ਦਾ ਵੀ ਕੰਮ ਵਾ ਕਿ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਣਾ।
ਬੇਬੀ ਹਾਂ ਗੱਲਾਂ ਜਿਹੜੀਆਂ ਨਾ ਇਹਨੂੰ ਸਮਝਾ ਕੇ ਜਾਈ ਵੀ ਸਾਥ ਦੇ ਜਿਹੜਾ ਦੇਣਾ ਨਾ ਸਭ ਤੋਂ ਵੱਡਾ ਪੁੰਨ ਵਾ।
ਬੱਚੇ ਆ ਉਹਨਾਂ ਦੇ ਛੋਟੇ ਛੋਟੇ, ਜੇ ਉਹਨਾਂ ਕੋਲ ਗਲਤੀ ਹੋ ਹੀ ਗਈ ਆ।
ਹੈਂ ਛੋਟੇ ਛੋਟੇ ਬੱਚੇ ਆ, ਜੇ ਉਹ ਬਗਾਨੀ ਬੱਚੇ ਤੇ ਆਪਣੇ, ਇਹਨਾਂ ਦਾ ਜਿਹੜਾ ਮਾਸੀ ਦਾ ਮੁੰਡਾ ਉਹ ਤੇ ਇਹਨਾਂ ਦਾ ਲੱਗਦਾ ਨਾ ਕੁਛ।
ਆਪਣੇ।
ਹੁਣ ਤੂੰ ਸੁਣ ਲੈ ਇੱਕ ਗੱਲ ਹੋਰ, ਅੱਗੇ ਵੀ ਤੂੰ ਆਉਂਦੀ ਸੀ ਤੇ ਦੋਵਾਂ ਵੱਲੋਂ ਹੋ ਕੇ ਜਾਂਦੀ ਸੀ, ਤੇ ਇਹ ਨਾ ਹੋਵੇ ਵੀ ਤੂੰ ਇੱਥੋਂ ਚੱਲ ਜੇ ਉਧਰੋਂ ਵੀ ਹੋ ਕੇ ਆਈ।
ਪਰ
ਉਹਨਾਂ ਆਖਣਾ ਖਰੇ ਮੇਰੀਆਂ ਸੂਹਾਂ ਲੈਣ ਆ ਗਏ, ਪਤਾ ਤੇ ਉਹਨੂੰ ਲੱਗ ਹੀ ਜਾਣਾ ਵੀ ਬੇਬੀ ਆਈ ਆ।
ਤੇ ਜੇ ਮੈਂ ਉੱਧਰ ਜਾਊਂਗੀ ਤੇ ਪ੍ਰੀਤ ਦੀਦੀ ਗੁੱਸਾ ਨਾ ਕਰਨਗੇ ਕਿ ਮੇਰੇ ਘਰ ਵਿੱਚ ਆਹ ਕੰਮ ਹੋਇਆ ਵਾ ਤੇ ਬੇਬੀ ਸਵਾਦ ਲੈਣ ਆਈ ਹੈ।
ਨਹੀਂ ਗੁੱਸਾ ਉਹਨੇ ਕੀ ਕਰਨਾ ਵਾ? ਨਹੀਂ ਸਵਾਦ ਕੀ ਲੈਣੇ ਬੇਬੀ, ਤੈਨੂੰ ਪਤਾ ਉਹਨੂੰ ਵੀ ਪਤਾ ਵਾ ਤੇ ਤੈਨੂੰ ਵੀ ਪਤਾ ਵਾ ਤੇ ਸਾਰਿਆਂ ਨੂੰ ਪਤਾ ਵਾ, ਤੇ ਪਰ ਇਹ ਵਾ ਵੀ ਚੱਲ ਕਿਸੇ ਤਰੀਕੇ ਜੇ ਨਾ ਉਹਨੇ ਤੈਨੂੰ ਕੀ ਕਹਿ ਦੇਣਾ ਵਾ। ਉਹ ਨਹੀਂ ਏਦਾਂ ਦੀ, ਉਹ ਇਹਨਾਂ ਵਰਗੀ ਨਹੀਂ ਆ, ਉਹ ਵੱਖਰੀ ਆ ਸਾਰਿਆਂ ਨਾਲੋਂ।
ਚਲੋ ਕੋਈ ਨਹੀਂ, ਮੈਂ ਜਾ ਆਉਂਦੀ ਆ ਮੈਂ ਵੀ।
ਗਲਤੀਆਂ ਬੇਬੀ ਸਾਰਿਆਂ ਕੋ ਹੋ ਜਾਂਦੀਆਂ ਵਾ, ਹੈਂ। ਤੇ ਜੇ ਹੁਣ ਗਲਤੀ ਚੱਲ ਉਹਨੇ ਕਰ ਹੀ ਦਿੱਤੀ ਤੇ ਤਾਂ ਹੁਣ ਉਹਨੂੰ ਘਰੋਂ ਕੱਢ ਦੇਣਾ ਵਾ, ਨਿਆਣੇ ਨਹੀਂ ਵੇਖਣੇ।
ਆਂਟੀ ਜੀ, ਮੈਂ ਪ੍ਰੀਤ ਦੀਦੀ ਵੱਲੋਂ ਵੀ ਹੋਵਾਂ?
ਆਹੋ ਚੱਲ ਹੋਇਆ ਜਾ, ਅੱਗੇ ਵੀ ਕਿਉਂਕਿ ਆਉਂਦੀ ਸੀ ਤੂੰ ਤੇ ਫਿਰ ਚੱਲ ਜਾ ਹੋਇਆ।
ਚੱਲੀ ਆ, ਬਹਿ ਜਾ, ਮੈਂ ਕਿਹਾ ਰੋਟੀ ਬਣਾਉਣੇ ਆ।
ਨਹੀਂ ਦੀਦੀ, ਮੈਂ ਪ੍ਰੀਤ ਦੀਦੀ ਵੱਲੋਂ ਵੀ ਹੋਵਾਂ।
ਅੱਛਾ।
ਹਾਂਜੀ, ਮੈਂ ਅੱਗੇ ਵੀ ਜਾਂਦੀ ਸੀ ਤੇ ਮੈਂ ਕਿਹਾ ਚੱਲ ਹੁਣ ਮੈਂ ਜਾਵਾਂ। ਸਤਿ ਸ਼੍ਰੀ ਅਕਾਲ ਦੀਦੀ।
ਲੈ ਬੇਬੀ ਆਈ ਆ। ਬੇਬੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਠੀਕ ਠਾਕ, ਬਹਿ ਜਾ।
ਬੈਠੇ।
ਤੁਸੀਂ ਤਾਂ ਸੁਪਨਾ ਹੀ ਹੋ ਗਏ, ਕਿਤੇ ਦੀਦੇ ਹੀ ਨਹੀਂ ਅੱਜ ਕੱਲ।
ਬਸ ਦੀਦੀ ਏਦਾਂ ਹੀ। ਮੈਂ ਦਵਿੰ
ਭਾਜੀ ਬਾਹਰ ਵਾ, ਘੁੰਮਿਆ ਫਿਰਿਆ ਕਰੋ, ਕਦੇ ਆ ਜਾਇਆ ਕਰੋ।
ਕੋਈ ਨਹੀਂ, ਹੁਣ ਗੇੜੇ ਲੱਗਦੇ ਰਿਹਾ ਕਰਨੇ। ਮੈਂ ਦਵਿੰਦਰ ਦੀਦੀ ਵੱਲ ਆਈ ਸੀ ਤੇ ਕਹਿਣ ਡੇ ਸੀ ਤੁਹਾਡੇ ਵੱਲੋਂ ਕਿ ਦੀਦੀ ਠੀਕ ਨਹੀਂ ਆ, ਤੇ ਮੈਂ ਕਿਹਾ ਚੱਲ ਮੈਂ ਪਤਾ ਲੈ ਜਾਂਦੀ ਜਾਂਦੀ ਜਾਂਦੀ।
ਅੱਛਾ। ਉਹ ਨਾ ਗਰਮੀ ਬੜੀ ਆ ਤੇ ਦੋ ਤਿੰਨ ਦਿਨ ਹੋਏ ਰੋਜ਼ ਹੀ ਬੁਖਾਰ ਹੋ ਜਾਂਦਾ।
ਹਾਂਜੀ ਹਾਂਜੀ, ਤੇ ਦਵਾਈ ਕਿੱਥੋਂ ਖਾਂਦੇ ਆ?
ਦਵਾਈ ਤੇ ਹੈਗੀ ਸੀ ਘਰ, ਚੱਲ ਨੋਰਮਲ ਜੀ ਪਈ, ਮੈਂ ਉਹੀ ਖਾਧੀ, ਲਿਆਂਦੀ ਤੇ ਨਹੀਂ ਆ, ਪਰ ਇਹ ਆ ਕਿ ਹੁਣ ਠੀਕ ਆ ਥੋੜਾ।
ਅੱਛਾ ਅੱਛਾ, ਤੇ ਹੋਰ ਨਿੱਕੀ ਜੀ ਦਾ ਦਿਲ ਲੱਗਾ ਜੇ?
ਕੰਘੀ ਵੀ ਲੈ ਜਾ।
ਹਾਂਜੀ।
ਤੁਹਾਡੀ ਭਰਜਾਈ ਉਹਨਾਂ ਨੇ ਕੁੜੀ ਖੜੀ ਨਿੱਕੀ ਜੀ ਦਾ ਦਿਲ ਲੱਗਾ ਜੇ?
ਬੜਾ ਵਧੀਆ ਉਹ ਤੇ ਕਿਤੇ ਮੈਂ ਜਾਵਾਂ ਤੇ ਅੱਖ ਹੀ ਨਹੀਂ ਲਾਉਂਦੀ ਮੇਰੇ ਨਾਲ ਤੇ।
ਚਲੋ ਵਧੀਆ, ਉਹਨਾਂ ਨੂੰ ਵੀ ਕੁੜੀ ਚਾਹੀਦੀ ਸੀ, ਕੁੜੀ ਉਹਨਾਂ ਨੂੰ ਮਿਲ ਗਈ।
ਹਾਂ, ਕੁੜੀ ਦੀ ਨਾ ਬੜੀ ਰੀਝ ਸੀ ਉਹਨਾਂ ਨੂੰ।
ਵਧੀਆ। ਹਾਂਜੀ।
ਮੰਗਦੀ ਤੇ ਮੇਰੇ ਕੋਲ ਪਹਿਲਾਂ ਵੀ ਸੀ, ਬੜੀ ਵਾਰੀ ਮੰਗੀ।
ਹਮ, ਹਾਂਜੀ।
ਤੇ ਮੈਂ ਹਾਏ ਹਾਏ ਲੋਕਾਂ ਨੇ ਕਹਿਣਾ ਦੋ ਹੋ ਗਈਆਂ ਤਾਂ ਇੱਕ ਦੇਤੀ, ਵਾਧੂ ਹੋ ਗਈਆਂ। ਸੱਚ ਪੁੱਛੇ ਨਾ ਤੇ ਹੈ ਵੀ ਨਿੱਕੀ ਜਿਹੀ ਸੀ, ਮੇਰਾ ਜੀ ਨਹੀਂ ਕਰਦਾ ਦੇਣ ਨੂੰ।
ਹਾਂਜੀ। ਚਲੋ ਦੀਦੀ ਕੋਈ ਗੱਲ ਨਹੀਂ।
ਪਰ ਜਦੋਂ ਹੁਣ ਉਹ ਗੁੱਸਾ ਕਰਦੀ ਸੀ ਆਣ ਕੇ ਵੀ ਸਾਨੂੰ ਤੁਸੀਂ ਬੇਗਾਨੇ ਸਮਝਿਆ ਜੇ ਉਹ, ਤੇ ਫਿਰ ਮੈਨੂੰ ਦੇਣੀ ਪਈ।
ਹਾਂਜੀ।
ਨਾਲੇ ਚਲੋ ਪੜ੍ਹ ਲਿਖ ਜਾਊਗੀ, ਕੋਈ ਗੱਲ ਨਹੀਂ, ਉਹਨਾਂ ਨੂੰ ਕਿਹੜੀ ਬੇਗਾਨੀ ਰੀਝ ਨਾ ਖੜੀ ਉਹਨਾਂ ਨੇ।
ਹਾਂਜੀ।
ਪਰ ਇਹ ਆ ਵੀ ਜੀ ਬੜਾ ਲੱਗਾ। ਮੈਂ ਜਾਣਾ ਵੇਲਾ ਉਹਨੇ ਇਹ ਨਹੀਂ ਕਹਿਣਾ ਵੀ ਜਿੱਦਾਂ ਮੇਰੀ ਮੰਮੀ, ਪਰ ਕਿੱਡੀ ਹਾਰੀ ਫਿਰ ਵੀ ਬੰਦਾ ਪਛਾਣਦਾ ਹੀ ਆ ਨਿਆਣਾ।
ਹਾਂਜੀ, ਪਛਾਣ ਤਾਂ ਬੱਚਾ ਰੱਖਦਾ ਹੀ ਆ।
ਮੇਰੇ ਲਾਗੇ ਤੱਕ ਨਹੀਂ ਆਉਣਾ ਉਹਨੇ। ਮੈਂ ਚੁੱਕੂੰਗੀ, ਚੱਟੂ ਚੁੰਮੂਗੀ, ਮੇਰੇ ਜੀ ਨੂੰ ਕੁਛ ਹੁੰਦਾ ਵੇਖ ਕੇ, ਪਰ ਉਹਨੇ ਨਹੀਂ ਕਰਨਾ।
ਹੂੰ।
ਜਦੋਂ ਮੈਂ ਆਉਂਦੀ ਆ ਇੱਧਰ ਨੂੰ ਉਦੋਂ ਤਾਂ ਕਦੀ ਘਰ ਹੀ ਨਹੀਂ ਹੋਈ, ਤੇ ਮੈਂ ਓਦਾਂ ਵੀ ਘਰ ਹੋਵੇ ਤੇ ਮੈਂ ਨਹੀਂ ਮਿਲਦੀ ਹੁੰਦੀ ਵੀ ਮੈਨੂੰ ਫਿਰ ਹੋਰ ਤਰ੍ਹਾਂ ਹੁੰਦਾ ਰਹਿਣਾ।
ਹਾਂਜੀ।
ਤੇ ਇਹ ਆ ਕੇ ਚਲੋ ਉਹਦਾ ਹੋਊਗਾ ਉੱਥੇ ਦਾਣਾ ਪਾਣੀ।
ਚਲੋ ਕੋਈ ਗੱਲ ਨਹੀਂ, ਉਹ ਕਿਹੜੇ ਓਪਰੇ ਆ, ਉਹ ਵੀ ਤੇ ਆਪਣੇ ਹੀ ਆ।
ਹਾਂਜੀ, ਤੁਸੀਂ ਸੁਣਾਓ ਪਰਿਵਾਰ ਠੀਕ ਆ?
ਹਾਂਜੀ, ਠੀਕ ਠਾਕ ਵਧੀਆ।
ਭਾਈ ਦਾ ਫੋਨ ਫਾਨ ਆਉਂਦਾ?
ਹਾਂਜੀ, ਆਉਂਦਾ ਜੀ, ਵਧੀਆ ਸਭ।
ਚਲੋ ਵਧੀਆ, ਪਰਮਾਤਮਾ ਠੀਕ ਹੀ ਚਾਹੀਦਾ। ਚੱਲ ਬਹਿ ਬੇਬੇ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ।
ਨਹੀਂ ਦੀਦੀ, ਦਵਿੰਦਰ ਦੀਦੀ ਵੱਲੋਂ ਮੈਂ ਚਾਹ ਪੀ ਕੇ ਆਈ ਆ, ਚਾਹ ਨਹੀਂ ਮੈਂ ਹੁਣ ਪੀਣੀ, ਫੇਰ ਮੈਂ ਆਉਂਗੀ, ਫਿਰ ਮੈਂ ਚਾਹ ਪੀ ਕੇ ਜਾਊਂਗੀ।
ਲੈ ਇੰਨੇ ਚਿਰ ਬਾਅਦ ਆਈ ਆ, ਚਾਹ ਨਾ ਪਾਣੀ ਮੇਰੇ ਘਰੋਂ ਇੱਦਾਂ ਹੀ ਜਾਣਾ ਵਾ?
ਕੋਈ ਨਹੀਂ ਦੀਦੀ, ਅਗਲੀ ਵਾਰ ਮੈਂ ਤੁਹਾਡੇ ਵੱਲੋਂ ਪੀਵਾਂਗੀ, ਦਵਿੰਦਰ ਦੀਦੀ ਵੱਲੋਂ ਚਾਹ ਪੀ ਲਈ ਆ, ਗਰਮੀ ਬੜੀ ਆ, ਬੱਚੇ ਨਾ ਟਿਊਸ਼ਨ ਤੋਂ ਆਉਣ ਵਾਲੇ ਆ ਤੇ ਮੈਂ ਹੁਣ ਜਾਵਾਂ, ਫੇਰ ਆਉਂਗੀ।
ਚੱਲ ਜੇ ਗੱਲ ਬੱਚਿਆਂ ਦੀ ਆ ਤੇ ਫਿਰ ਮੈਂ ਤੈਨੂੰ ਜਾਣ ਦਿੰਨੀ, ਓਦਾਂ ਮੈਂ ਏਦਾਂ ਨਹੀਂ ਜਾਣ ਦੇਣਾ।
ਹਾਂਜੀ ਹਾਂਜੀ। ਨਹੀਂ ਕੋਈ ਗੱਲ- ਕੋਈ ਗੱਲ ਨਹੀਂ ਦੀਦੀ, ਫੇਰ ਜਦੋਂ ਮੈਂ ਆਉਂਗੀ ਤੁਹਾਡੇ ਵੱਲੋਂ ਚਾਹ ਪੀਵਾਂਗੀ।
ਹਾਂ, ਲੰਘਦੇ ਵੜਦੇ ਨਾ ਜ਼ਰੂਰ ਹੋ ਕੇ ਜਾਇਓ।
ਹਾਂਜੀ, ਚਲੋ ਠੀਕ ਹੈ ਦੀਦੀ।
ਤੁਸੀਂ ਤੇ ਆਏ ਬੜੇ ਚਿਰ ਬਾਅਦ ਤੇ।
ਦੀਦੀ ਏਦਾਂ ਹੀ ਆ ਬਸ, ਗੇੜਾ ਹੀ ਨਹੀਂ ਵੱਜਦਾ।
ਕੋਈ ਗੱਲ ਨਹੀਂ।